ਦੋਸਤੋ, ਹਰ ਸ਼ਹਿਰ, ਹਰ ਇਲਾਕੇ ਦੀ ਕੋਈ ਨਾ ਕੋਈ ਪਹਿਚਾਣ ਹੁੰਦੀ ਹੈ ਜੋ ਉਹਨੂੰ ਪੂਰੀ ਦੁਨੀਆ ਦੇ ਵਿੱਚ ਰਿਪਰੈਜ਼ੈਂਟ ਕਰਦੀ ਹੈ। ਉਸੇ ਤਰੀਕੇ ਦੇ ਨਾਲ ਬਹੁਤ ਸਾਰੀਆਂ ਅਜਿਹੀਆਂ ਆਈਟਮਾਂ ਨੇ ਜੋ ਸੁਣਦੇ ਸਾਰ ਹੀ ਆਪਣੇ ਦਿਮਾਗ ਦੇ ਵਿੱਚ Malerkotla ਸ਼ਹਿਰ ਆ ਜਾਂਦਾ ਹੈ। ਤੇ ਇਸੇ ਤਰ੍ਹਾਂ ਦੀ ਇੱਕ ਆਈਟਮ ਦੇ ਨਾਲ ਅੱਜ ਤੁਹਾਨੂੰ ਜਾਣੂ ਕਰਵਾਉਣ ਲੱਗੇ ਹਾਂ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ Malerkotla ਦਾ ਜਿਹੜਾ ਸਰਹੰਦੀ ਗੇਟ, ਉਹ ਤੋਂ ਅੱਗੇ ਜਾ ਕੇ ਜਿਹੜਾ ਰਸਤਾ ਹੈ, ਉਹਦੇ ਤੇ ਇੱਕ ਬਿਹਤਰੀਨ ਆਈਟਮ ਮਿਲਦੀ ਹੈ ਜਿਹੜੀ Malerkotla ਨੂੰ ਖੂਬ ਰਿਪਰੈਜ਼ੈਂਟ ਕਰਦੀ ਹੈ। ਇਹ ਆਈਟਮ ਹੈਗੀ ਹੈ ਜੀ ਅਤਰ। Malerkotla ਦੇ ਵਿੱਚ ਇੱਕ ਅਜਿਹੀ ਦੁਕਾਨ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਥੋਂ ਬਹੁਤ ਹੀ ਬਿਹਤਰੀਨ ਤਰ੍ਹਾਂ ਦੇ ਜਿਹੜੇ ਅਤਰ ਮਿਲਦੇ ਨੇ। ਨਾਲ ਦੀ ਨਾਲ ਇਸ ਦੁਕਾਨ ਦੇ ਉੱਪਰ ਸਰਦੀਆਂ ਦਾ ਤੋਹਫਾ ਸ਼ਹਿਦ, ਉਹ ਵੀ ਪਿਓਰ ਜਿਹੜਾ ਇਹ ਦਾਅਵਾ ਕਰਦੇ ਨੇ, ਉਹ ਵੀ ਮਿਲਦਾ। ਆਜੋ ਫਿਰ ਤੁਹਾਨੂੰ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਜੀ ਕਿੱਥੇ ਹੈ ਦੁਕਾਨ। ਮੈਨੂੰ ਲੱਗਦਾ ਤੁਸੀਂ ਸਮਝ ਤਾਂ ਚੁੱਕੇ ਹੋਵੋਗੇ ਕਿ ਨਗਰ ਕੌਂਸਲ ਦੇ ਬਿਲਕੁਲ ਸਾਹਮਣੇ ਹੈ ਜੀ ਅਤਰ ਅਲ ਹਰਮ। ਉੱਥੇ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਕੁਝ ਗੱਲਾਂ ਸੁਣਾਉਂਦੇ ਹਾਂ। ਆਜੋ ਚੱਲੀਏ।
ਮੇਰੇ ਪਾਸ 211 ਦੇ ਕਰੀਬ ਅਤਰ ਨੇ। ਸ਼ੁਕਰ ਹੈ ਜੀ, ਮੇਰੇ ਪਾਸ ਦੇਖੋ, ਮੈਂ ਤੁਹਾਨੂੰ ਦੱਸਦਾ, ਪੂਰੇ ਪੰਜਾਬ ਦੇ ਵਿੱਚ ਤਕਰੀਬਨ ਵੱਡੇ ਸੈਲੀਬ੍ਰਿਟੀ ਜਿੰਨੇ ਵੀ ਨੇ, ਤਕਰੀਬਨ ਰੱਬ ਦਾ ਸ਼ੁਕਰ ਹੈ, ਸਾਰੇ ਲੈ ਕੇ ਵੀ ਗਏ ਹੋਏ ਨੇ ਔਰ ਮੰਗਵਾ ਵੀ ਰਹੇ।
ਸਤਿ ਸ਼੍ਰੀ ਅਕਾਲ ਜੀ, ਮੈਂ ਰਣਜੀਤ ਸਵੀ, ਪੰਜਾਬੀ ਦੇ ਵਿੱਚ ਐਜ਼ ਏ ਪੋਇਟਿਸਟ ਹੈਗੀ ਹਾਂ, ਜੋ ਗੀਤ, ਗਜ਼ਲ, ਕਵਿਤਾਵਾਂ ਲਿਖਦੀ ਹਾਂ। ਅੱਜ ਮੈਂ ਸਿਆਮਾ ਅਤਰ ਜੀ ਦੀ ਸ਼ਾਪ ਤੇ ਆਈ ਸੀ ਤੇ ਇਸ ਤੋਂ ਪਹਿਲਾਂ ਵੀ ਆਈ ਹਾਂ ਮੈਂ, ਔਰ ਮੈਂ ਦੇਖੋ ਅੱਜ ਸੈਕਿੰਡ ਟਾਈਮ ਵਿਜ਼ਿਟ ਕੀਤਾ ਤੇ ਮੇਰੇ ਜਿਹੜੇ ਲੈ ਕੇ ਗਏ ਸੀ ਅਤਰ ਵਗੈਰਾ, ਉਹ ਸਾਰੇ ਗਿਫਟ ਕੀਤੇ ਆ ਤੇ ਉਹ ਬਹੁਤ ਹੀ ਪਸੰਦ ਕੀਤੇ ਆ ਮਾਸ਼ਾਅੱਲਾ ਇਹਨਾਂ ਨੇ। ਤੇ ਸਪੈਸ਼ਲ ਮੈਂ ਬ੍ਰਦਰ ਨੂੰ ਦੱਸ ਰਹੀ ਸੀ ਕਿ ਤੁਹਾਡਾ ਇੱਕ ਜਿਹੜਾ ਮੈਂ ਲੈ ਕੇ ਗਈ ਸੀ ਆਪਣੇ ਵਾਸਤੇ, ਉਹ ਇਸ ਟਾਈਮ ਯੂਕੇ ਗਿਆ ਹੈਗਾ।
ਕਿਆ ਬਾਤ ਹੈ।
ਤੇ ਹਾਂਜੀ, ਹਾਂਜੀ। ਸੋ ਮੈਂ ਸਭ ਨੂੰ ਇਹੀ ਕਹਿੰਦੀ ਹਾਂ ਕਿ ਤੁਸੀਂ ਇਹਨਾਂ ਦੀ ਸ਼ਾਪ ਤੇ ਆਓ, ਵਿਜ਼ਿਟ ਕਰੋ। ਬਹੁਤ ਅੱਛੀ ਅੱਛੀਆਂ, ਬਹੁਤ ਅੱਛੀ ਅੱਛੀ ਡਿਫਰੈਂਟ ਡਿਫਰੈਂਟ ਕੁਆਲਿਟੀਜ਼ ਵਾਈਜ਼ ਜਿਹੜੀਆਂ ਖੁਸ਼ਬੂਜ਼ ਨੇ, ਉਹ ਮਿਲਦੀਆਂ ਤੇ ਤੁਸੀਂ ਵਿਜ਼ਿਟ ਕਰੋ ਤਾਂ ਤੁਹਾਨੂੰ ਆਪ ਜ਼ਿਆਦਾ ਅੱਛਾ ਲੱਗੇਗਾ। So thank you.
Organic ਸ਼ਹਿਦ ਹੈ।
ਠੀਕ ਹੈ ਜੀ।
ਕ੍ਰਿਸਟਲ ਹਨੀ।
ਓਕੇ, ਓਕੇ ਜੀ।
ਔਰ ਸਾਡੇ ਨਾ, ਸਾਡੀ ਇਹ ਗਾਰੰਟੀ ਹੋਊਗੀ ਵੀ ਤੁਸੀਂ ਸਾਡੇ ਕੋਲੋਂ ਸ਼ਹਿਦ ਲੈ ਜਾਓ, ਅਸੀਂ ਇਹ ਨਹੀਂ ਕਹਿੰਦੇ ਤੁਸੀਂ ਕਿਲੋ ਜਾਂ 2 ਕਿਲੋ ਲੈ ਕੇ ਜਾਓ।
ਠੀਕ ਹੈ ਜੀ।
ਤੁਸੀਂ ਸਾਡੇ ਕੋਲੋਂ ਛੋਟੀ ਪੈਕਿੰਗ ਲੈ ਜਾਓ, ਠੀਕ ਹੈ ਨਾ, ਸਾਨੂੰ 10 ਰੁਪਏ ਘੱਟ ਵੀ ਦੇ ਜਾਓ, ਲੇਕਿਨ ਇੱਕ ਵਾਰੀ ਸਾਡਾ ਸ਼ਹਿਦ ਇਸਤੇਮਾਲ ਕਰੋ।
ਪਿਓਰ ਨੈਚੁਰਲ ਹੋਏਗਾ।
ਬਿਲਕੁਲ ਜੀ, 100%। ਅਸੀਂ ਕਹਿੰਦੇ ਲੈਬੋਰਟਰੀ ਦੇ ਟੈਸਟ ਕਰਾਓ, ਉਸ ਤੋਂ ਇਲਾਵਾ ਵੀ ਤੁਸੀਂ ਜਿੱਥੇ ਕਹੋਗੇ ਉੱਥੇ ਟੈਸਟ ਕਰਾਓ, ਪਰ ਸਾਡਾ ਸ਼ਹਿਦ ਇੱਕ ਵਾਰੀ। Malerkotla ਦੇ ਵਿੱਚ ਲਾਲ ਬਾਜ਼ਾਰ ਮਿਊਨਿਸਪਲ ਕੌਂਸਲ ਹੈ, ਨਗਰ ਕੌਂਸਲ, ਮਤਲਬ ਮਿਊਨਿਸਪਲ ਕੌਂਸਲ ਦੇ ਬਿਲਕੁਲ ਆਪੋਜ਼ਿਟ ਅਤਰਜ਼ ਅਲ ਹਰਮ ਬਾਏ ਸਿਆਮਾ।
ਲਓ ਜੀ, ਜਿਵੇਂ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਆਪਾਂ ਪਹੁੰਚੇ ਆਂ ਸਿਆਮਾ ਅਤਰਜ਼ ਦੇ, ਤੇ ਅੱਜ ਤੁਹਾਨੂੰ ਜਾਣੂ ਕਰਵਾਉਣੇ ਆ ਅਜਿਹੇ ਇਨਸਾਨ ਦੇ ਨਾਲ ਜਿਨ੍ਹਾਂ ਨੇ ਪੂਰੇ ਪੰਜਾਬ ਨੂੰ ਦੱਸਿਆ ਕਿ ਅਤਰ ਕਿਵੇਂ ਯੂਜ਼ ਕਰਨੇ ਨੇ। ਔਰ ਇਹਨਾਂ ਕੋਲੇ ਅਸੀਂ ਆਏ ਹੋਏ ਆ, ਘੰਟਾ ਹੋ ਗਿਆ ਸਾਨੂੰ, ਤੇ ਪੂਰੇ ਪੰਜਾਬ ਤੋਂ, ਕੋਈ ਭਵਾਨੀਗੜ੍ਹ ਤੋਂ ਆ ਰਿਹਾ, ਕੋਈ ਧੂਰੀ ਤੋਂ ਆ ਰਿਹਾ, ਕੋਈ ਅੰਮ੍ਰਿਤਸਰ ਤੋਂ ਆ ਰਿਹਾ, ਮਤਲਬ ਪੂਰੇ ਪੰਜਾਬ ਨੂੰ ਇਹਨਾਂ ਨੇ ਦੱਸਿਆ ਵੀ ਇਤਰ ਨੂੰ ਕਿਵੇਂ ਯੂਜ਼ ਕਰਨਾ। ਤੇ ਮੇਰੀ ਮੁਰਾਦ ਹੈ ਜੀ ਮੁਸਲਿਮ ਸਿਆਮਾ ਸਾਹਿਬ। ਸਿਆਮਾ ਜੀ, ਸਵਾਗਤ ਹੈ ਤੁਹਾਡਾ Malerkotla Live ਤੇ ਪਹਿਲਾਂ ਤਾਂ।
ਬਹੁਤ ਬਹੁਤ ਸ਼ੁਕਰੀਆ।
ਤੇ ਜਿਹੜੇ ਵਿਊਅਰਸ ਨੇ, ਉਹਨਾਂ ਨੂੰ ਇਹ ਦੱਸ ਦਿਓ ਵੀ ਇਤਰ ਕਿਹੜੇ ਕਿਹੜੇ ਮਿਲਦੇ ਨੇ ਆਪਣੀ ਸ਼ਾਪ ਤੋਂ?
ਆਪਣੇ ਪਾਸ ਨਾ ਜੀ ਦੁਬਈ ਦੇ ਤਕਰੀਬਨ ਊਦ, ਮਸਕ ਅਤਰ, ਮਤਲਬ ਬਿਹਤਰੀਨ ਕਿਸਮ ਦੇ, ਜਿਵੇਂ ਕਹੀਏ ਫਸਟ ਕੁਆਲਿਟੀ ਦੇ ਹਨ।
ਠੀਕ ਹੈ ਜੀ।
ਔਰ ਜਿਨ੍ਹਾਂ ਦੇ ਵਿੱਚ ਇਹ ਸਮਝੋ ਤੁਸੀਂ, ਜਿਹੜੀ ਸਾਡੇ ਕੋਲ ਪਾਸ ਨਾ ਕੁਆਲਿਟੀ ਹੈ, ਅਸੀਂ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਨਹੀਂ ਕਰਦੇ। ਅਸੀਂ ਜਿਵੇਂ ਆਇਆ ਮਾਲ, ਉਹਨੂੰ A+ ਹੁੰਦਾ ਮਾਲ ਇਹ ਸਾਡੇ ਵਾਲਾ ਸਾਰਾ।
ਜੀ।
ਉਸੇ ਤਰ੍ਹਾਂ ਉਹਨੂੰ ਛੋਟੀ ਪੈਕਿੰਗ ਦੇ ਵਿੱਚ, ਜਿਵੇਂ ਤੁਸੀਂ ਦੇਖ ਸਕਦੇ ਹੋ, ਆਹ ਛੋਟੀ ਬੋਟਲ ਹੈ।
ਓਕੇ ਜੀ।
ਖੁਦ ਆਪ ਪੈਕ ਕਰ ਲੈਂਦੇ ਆ। ਬੜੀਆਂ ਅੱਛੀਆਂ ਕੰਪਨੀਆਂ ਦੇ ਅਤਰ ਹੁੰਦੇ ਨੇ ਇਹ ਸਾਰੇ।
ਓਕੇ ਜੀ, ਤੇ ਹੁਣ ਆਪਾਂ ਜੇ ਗੱਲ ਕਰ ਲਈਏ ਸਰ, ਓਰੀਜਨਲ ਤੇ ਡੁਪਲੀਕੇਟ, ਇਹ ਵੀ ਹੁੰਦਾ ਇਤਰ ਦੇ ਵਿੱਚ?
ਬਹੁਤ ਜ਼ਿਆਦਾ ਜੀ।
ਓਕੇ ਜੀ।
ਹੁਣ ਮੰਨ ਲਓ ਇੱਕ ਅਤਰ ਹੈ ਜੀ, ਮੰਨ ਲਓ ਸਪੋਜ਼ ਕਰੋ ਇਹ ਆਹ ਵਾਲਾ ਹੀ ਲਗਾ ਲਓ, ਇਹ ਵਾਲਾ ਅਤਰ ਹੈ, ਇਹਦਾ ਨਾਮ ਹੈਗਾ ਅਮੀਰ ਉਲ ਊਦ, ਹੈ ਨਾ ਜੀ?
ਓਕੇ ਜੀ।
ਇਹ ਅਤਰ A+ ਹੈ, ਦੇਖ ਸਕਦੇ ਹੋ ਤੁਸੀਂ, A+ ਲਿਖਿਆ ਹੋਇਆ ਹੈ।
ਠੀਕ ਹੈ ਜੀ।
ਇਹਦਾ ਮਤਲਬ ਇਹ ਹੋਇਆ ਵੀ ਇਹ ਜਿਹੜਾ ਇਸ ਕੰਪਨੀ ਦਾ ਸਭ ਤੋਂ ਜਿਹੜੇ ਓਰੀਜਨਲ ਅਤਰ ਹੈ, ਇਹ ਹੈ।
ਬਿਹਤਰੀਨ ਅਤਰ ਹੈ।
ਅੱਛਾ, ਇਸੇ ਅਤਰ ਨੂੰ ਅਗਰ ਕੋਈ ਦੁਕਾਨਦਾਰ ਚਾਹੇ, ਮੰਨ ਲਓ ਇਹਨੂੰ ਮੰਨ ਲਓ ਥੋੜਾ ਜਿਹਾ ਛੇੜਛਾੜ ਕਰਕੇ ਇਹਦੇ ਨਾਲ ਇਹਨੂੰ ਵਧਾ ਵੀ ਸਕਦਾ ਹੈ, ਪਰ ਰੱਬ ਦਾ ਸ਼ੁਕਰ ਹੈ, ਆਪਾਂ ਬਹੁਤ ਖੁਸ਼ ਹਾਂ ਇਸ ਦੇ ਵਿੱਚ ਹੀ, ਕਿਉਂਕਿ ਅਸੀਂ ਕਦੇ ਵੀ ਜਦੋਂ ਕਿਤੋਂ ਮਾਲ ਆਉਂਦਾ ਸਾਡਾ, ਜਿਵੇਂ ਦੁਬਈ ਤੋਂ ਆ ਗਿਆ ਜਾਂ ਬੰਬੇ ਤੋਂ ਆ ਗਿਆ, ਅਸੀਂ ਉਹਦੇ ਨਾਲ ਕਿਸੇ ਤਰ੍ਹਾਂ ਦੀ ਛੇੜਛਾੜ ਨਹੀਂ ਕਰਦੇ, ਸਿੱਧੇ ਕੰਪਨੀ ਦਾ ਹੀ ਅਤਰ ਉਸੇ ਤਰ੍ਹਾਂ ਪੈਕ ਕਰਨਾ ਅਸੀਂ।
ਓਕੇ, ਉਸੇ ਤਰ੍ਹਾਂ ਪੈਕ ਕਰਦਾ। ਤੇ ਫਿਰ ਜਿਹੜੇ ਪੂਰੇ ਪੰਜਾਬ ਤੋਂ ਲੋਕ ਆਉਂਦੇ ਨੇ, ਉਹਨਾਂ ਦੇ ਕੀ ਵਿਊ ਨੇ? ਕੁਝ ਦੇ ਤਾਂ ਅਸੀਂ ਵੀ ਸੁਣੇ ਨੇ, ਉਹ ਕੀ ਕਹਿੰਦੇ ਨੇ ਤੁਹਾਡੇ ਬਾਰੇ?
ਦੇਖੋ ਜੀ, ਅੱਲਾ ਦਾ ਸ਼ੁਕਰ ਹੈ, ਮੈਨੂੰ ਅਤਰ ਦਾ ਕੰਮ ਕਰਦੇ ਨੂੰ ਹੋ ਗਏ ਤਕਰੀਬਨ, ਆਨਲਾਈਨ ਕੰਮ ਕਰਦੇ ਨੂੰ 6 ਸਾਲ, 3 ਸਾਲ ਹੋ ਗਿਆ ਮੈਨੂੰ, ਮੈਂ ਆਪਣੇ ਹੋਟਲ ਦੇ ਉੱਪਰ ਹੀ ਸ਼ੁਰੂ ਕੀਤਾ ਸੀ, ਸ਼ਾਨੇ ਦਿੱਲੀ 6 ਮੁਗਲਈ ਫੋਰਟ ਦੇ ਉੱਪਰ। ਮੈਨੂੰ ਇੰਨਾ ਕੁ ਅੱਛਾ ਰਿਸਪਾਂਸ ਮਿਲਿਆ, ਜਿਹੜੇ ਲੋਕ 3 ਸਾਲ ਪਹਿਲਾਂ ਮੇਰੇ ਤੋਂ ਅਤਰ ਲੈ ਕੇ ਗਏ ਹੋਏ, arabian ਅਤਰ ਜਿੰਨੇ ਵੀ ਨੇ, ਜਿਹੜੇ ਵੀ ਲੈ ਕੇ ਗਏ ਹੋਏ ਨੇ, ਰੱਬ ਦਾ ਸ਼ੁਕਰ ਹੈ ਮੇਰੇ ਕੋਲੇ ਉਹੀ ਕਸਟਮਰ ਬਲਕਿ ਉਹਦੇ ਨਾਲੋਂ ਵੱਧ ਰਹੇ ਨੇ ਔਰ ਉਹ ਰਿਪੀਟ ਕਰ ਰਹੇ ਨੇ। ਜਦੋਂ ਤੁਹਾਡਾ ਕਦੇ ਕਸਟਮਰ ਕਦੇ ਰਿਪੀਟ ਕਰ ਜਾਵੇ ਨਾ, ਤਾਂ it means ਤੁਹਾਡੇ ਪਾਸ ਜਿਹੜੀ ਆਈਟਮ ਹੈ, ਮਤਲਬ ਜਿਹੜੀ ਕੁਆਲਿਟੀ ਹੈ, ਉਹ ਪਾਸ ਹੈ, ਓਕੇ ਹੈ।
ਓਕੇ ਹੈ। ਤੇ ਸਾਹਿਬ, ਜਿਵੇਂ ਤੁਸੀਂ ਅਤਰ ਦੇ ਵਿੱਚ ਰਹਿੰਦੇ ਹੋ ਹਨਾ, ਜਿਵੇਂ ਤੁਹਾਡੀ ਦੁਕਾਨ ਤੇ ਕੋਈ ਬੰਦਾ ਆ ਗਿਆ, ਉਹਨੂੰ ਪਤਾ ਨਹੀਂ ਲੱਗਦਾ ਕਿਹੜਾ ਇਤਰ ਮੈਨੂੰ ਵਧੀਆ ਲੱਗੂਗਾ ਪਹਿਲੀ ਵਾਰੀ, ਫਿਰ ਉਹਨੂੰ ਕਿਵੇਂ ਤੁਸੀਂ ਐਡਵਾਈਸ ਵਗੈਰਾ ਕਰਦੇ ਹੋ ਜਾਂ ਕਿੰਨੇ ਕੁ ਇਤਰ ਆਪਣੇ ਕੋਲੇ ਟੋਟਲ ਦੇ ਵਿੱਚ ਹੈਗੇ ਨੇ?
ਦੇਖੋ, ਆਪਣੇ ਪਾਸ 211 ਦੇ ਕਰੀਬ ਅਤਰ ਨੇ। ਤੇ ਨਹੀਂ, ਰੱਬ ਦਾ ਸ਼ੁਕਰ ਹੈ ਜੀ, ਮੇਰੇ ਪਾਸ ਦੇਖੋ, ਮੈਂ ਤੁਹਾਨੂੰ ਦੱਸਦਾ, ਪੂਰੇ ਪੰਜਾਬ ਦੇ ਵਿੱਚ ਤਕਰੀਬਨ ਵੱਡੇ ਸੈਲੀਬ੍ਰਿਟੀ ਜਿੰਨੇ ਵੀ ਨੇ, ਤਕਰੀਬਨ ਰੱਬ ਦਾ ਸ਼ੁਕਰ ਹੈ, ਸਾਰੇ ਲੈ ਕੇ ਵੀ ਗਏ ਹੋਏ ਨੇ ਔਰ ਮੰਗਵਾ ਵੀ ਰਹੇ ਨੇ।
ਤੇ ਅੱਗੇ ਗੱਲ ਕਰਦੇ ਆਪਾਂ ਪ੍ਰਾਈਸ ਦੀ।
ਜੀ।
ਕਿ ਲੋਕਾਂ ਨੂੰ ਪ੍ਰਾਈਸ ਦਾ ਬਹੁਤ ਹੁੰਦਾ ਵੀ ਯਾਰ, ਕਈ ਲੋਕ ਸੋਚਦੇ ਨੇ ਵੀ ਇਤਰ ਬਹੁਤ ਮਹਿੰਗਾ ਹੁੰਦਾ।
ਜੀ।
ਤੇ ਆਪਣੇ ਕੋਲੇ ਕਿਸ ਰੇਟ ਤੋਂ ਸ਼ੁਰੂ ਹੋ ਜਾਂਦਾ ਹੈ?
ਦੇਖੋ, ਪਤਾ ਕੀ ਗੱਲ ਹੈ ਜੀ, ਰੇਟ ਤਾਂ ਨਾ ਤੁਹਾਡਾ ਆਪਣਾ ਨਫਸ ਹੈ ਜਿਹੜਾ ਨਾ, ਉਹ ਕੰਟਰੋਲ 'ਚ ਹੋਣਾ ਚਾਹੀਦਾ ਹੈ। ਹੁਣ ਇੱਕ ਅਤਰ ਹੈ ਮੇਰੇ ਪਾਸ, ਅਤਰ ਜਿਹੜਾ 600 ਰੁਪਏ ਦਾ ਹੈ, ਮੈਂ ਗਰੰਟੀ ਨਾਲ ਕਹਿਣਾ, ਤੁਸੀਂ ਵੱਡੇ ਸ਼ਹਿਰ 'ਚ ਚਲੇ ਜਾਓ, ਉਹੀ ਅਤਰ ਕੁਆਲਿਟੀ ਉਹ ਨਹੀਂ ਹੋਊ, A+ ਨਹੀਂ ਹੋਊਗਾ, ਉਹੀ ਅਤਰ 2000, 2100, 2200 ਰੁਪਏ ਦਾ ਦੇਣਗੇ। ਮੈਂ 600 ਰੁਪਏ ਦਾ ਵੇਚ ਕੇ ਸੈਟੀਸਫਾਈ ਹਾਂ, ਕਿਉਂਕਿ ਮੈਨੂੰ ਇਹ ਹੁੰਦਾ ਹੈ ਵੀ ਸ਼ਾਮ ਨੂੰ ਮੈਂ 400 ਬੋਟਲ ਵੇਚਾਂ, 40 ਦੀ ਬਜਾਏ।
ਓਕੇ, ਤੁਸੀਂ ਕੁਆਲਿਟੀ ਚ ਦੇ ਨਾਲ ਕੁਆਂਟੀਟੀ ਚ ਕੰਮ ਕਰਦੇ ਹੋ।
ਪਸੰਦ ਕਰਦੇ ਹਾਂ।
ਓਕੇ, ਤੇ ਸਿਆਮਾ ਸਾਹਿਬ, ਕਈ ਵਾਰੀ ਇਤਰ ਲਾਉਣ ਦਾ ਬੰਦੇ ਨੂੰ ਇੰਨਾ ਨਹੀਂ ਪਤਾ ਹੁੰਦਾ ਨਾ, ਤਾਂ ਲੋਕ ਕੋਸ਼ਿਸ਼ ਕਰਦੇ ਨੇ ਵੀ ਇਹਦਾ ਆਪਾਂ ਪਰਫਿਊਮ ਬਣਾ ਲਈਏ, ਉਹ ਵੀ ਬਣਾ ਕੇ ਦਿੰਦੇ ਆਪਾਂ?
ਬਿਲਕੁਲ ਜੀ, ਬਿਲਕੁਲ। ਦੇਖੋ, ਹੁਣ ਮੈਂ ਤੁਹਾਨੂੰ ਦੱਸਦਾ, ਜਿਵੇਂ ਮੰਨ ਲਓ ਸਪੋਜ਼ ਕਰੋ ਮੈਂ ਤੁਹਾਨੂੰ ਦਿਖਾਇਆ, ਤੁਹਾਨੇ ਕਹਤਾ ਵੀ ਸ਼ਮਾਮਾ ਤੁਹਾਨੂੰ ਪਸੰਦ ਆ ਗਿਆ।
ਓਕੇ ਜੀ।
ਇਹ ਅਤਰ ਹੈ ਸ਼ਮਾਮਾ।
ਠੀਕ ਹੈ ਜੀ।
ਤੁਹਾਨੂੰ ਪਸੰਦ ਆ ਗਿਆ, ਤੁਹਾਨੇ ਕਿਹਾ ਯਾਰ ਮੈਨੂੰ ਨਾ, ਮੈਂ ਸੁਬਹ ਨੂੰ ਜਲਦੀ ਹੁੰਨਾ ਆਫਿਸ, ਮੈਨੇ ਜਲਦੀ ਜਾਣਾ, ਮੈਨੂੰ ਨਾ ਇਦਾਂ ਮੰਨ ਲਓ ਸਪਰੇਅ ਵਾਲਾ ਹੀ ਤਿਆ ਦਿਓ। ਅਸੀਂ ਅਗਲੇ ਦੇ ਸਾਹਮਣੇ ਹੀ ਜਦੀ ਉਸੇ ਤਰ੍ਹਾਂ। ਅੱਛਾ, ਇੱਕ ਹੋਰ ਆ, ਅਸੀਂ ਉਹਦੇ ਚ ਕੋਈ ਕੈਮੀਕਲ ਨਹੀਂ ਯੂਜ਼ ਕਰਦੇ।
ਓਕੇ, ਮਤਲਬ ਸਾਰੀ ਚੀਜ਼ਾਂ ਕੈਮੀਕਲ ਫ੍ਰੀ ਹੁੰਦੀਆਂ
ਇਸੇ ਚੀਜ਼ ਨੂੰ ਅਲਕੋਹਲ, ਕੈਮੀਕਲ ਕੁਝ ਨਹੀਂ। ਇਸੇ ਚੀਜ਼ ਨੂੰ ਅਸੀਂ ਕੀ ਕਰਨਾ, ਆਹ ਵਾਲੀ ਬੋਟਲ ਹੁੰਦੀ ਹੈ ਸਾਡੇ ਪਾਸ, ਇਹ ਵਾਲੀ ਬੋਟਲ।
ਠੀਕ ਹੈ ਜੀ।
ਇਹ ਵਾਲੀ ਬੋਟਲ ਦੇ ਅੰਦਰ ਅਸੀਂ ਨਾਲ ਦੀ ਨਾਲ ਉਹਨਾਂ ਦੇ ਸਾਹਮਣੇ ਹੀ ਪਾਉਣਾ ਹੈ। ਉਸ ਤੋਂ ਬਾਅਦ ਜਿਹੜਾ ਇਹਨੂੰ ਲਿਕੁਇਡ ਸ਼ਾਵਰ ਬਣਾਉਂਦਾ ਹੈ, ਆਹ ਦੇਖੋ, ਜਿਵੇਂ ਆਹ ਨਾ ਸ਼ਾਵਰ ਹੈ ਇਹਦਾ।
ਆਹ ਜਿਹੜੀ ਕੁਆਂਟੀਟੀ ਨੂੰ ਇਨਕਰੀਜ਼
ਹਾਂਜੀ, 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 ਆਹ ਦੇਖੋ, ਆਹ ਜਿਹੜਾ ਸ਼ਾਵਰ ਹੈ ਇਹਦਾ, ਇਹਨੂੰ ਕਰਨ ਵਾਸਤੇ ਜਿਹੜਾ ਲਿਕੁਇਡ ਪਾਉਣਾ ਹੈ, ਉਹ ਪਾ ਕੇ ਉਹਦੇ ਸਾਹਮਣੇ ਹੀ ਤਿਆਰ ਕਰਕੇ ਦੇਈਦਾ। ਔਰ ਰੱਬ ਦਾ ਸ਼ੁਕਰ ਹੈ, ਜਿਹੜੇ ਜਿਹੜੇ ਲੈ ਕੇ ਗਏ ਨੇ ਜਾਂ ਜਿਨ੍ਹਾਂ ਨੇ ਲਗਾ ਲਿਆ, ਰੱਬ ਦਾ ਸ਼ੁਕਰ ਹੈ, ਯਾਦ ਕਰਦੇ ਨੇ।
ਮਤਲਬ ਕੰਪਨੀ ਵਾਲੇ ਜਿਹੜੇ ਪਰਫਿਊਮ ਨੇ ਉਹ ਭੁੱਲ ਗਏ ਲੋਕ।
ਨਹੀਂ, ਅੱਲਾ ਦਾ ਸ਼ੁਕਰ ਹੈ ਜੀ, ਅੱਲਾ ਦਾ ਅਹਿਸਾਨ ਹੈ।
ਕਿਉਂਕਿ ਆਪਣਾ ਵਿਦਆਊਟ ਅਲਕੋਹਲ ਹੁੰਦਾ, ਬਹੁਤ ਹੀ ਵੱਡੀ ਗੱਲ ਹੈ।
ਬਿਲਕੁਲ, ਵਿਦਆਊਟ ਅਲਕੋਹਲ ਵੀ ਹੁੰਦਾ ਹੈ, ਮੰਨ ਲਓ ਉਸ ਤੋਂ ਇਲਾਵਾ ਰੇਟ ਵੀ ਆਪਣਾ ਬਹੁਤ ਵਾਜਿਬ ਹੁੰਦਾ ਹੈ।
ਰੇਟ ਵੀ।
ਹੁਣ ਆਹ ਵਾਲਾ ਮੰਨ ਲਓ 3-3 ਹਜ਼ਾਰ ਰੁਪਏ ਦਾ ਵੇਚੀ ਜਾਂਦੇ ਨੇ, ਆਪਣਾ ਇੰਨਾ ਕੁ ਮੰਨ ਲਓ ਮਾਰਕੀਟ ਨਾਲੋਂ 3-4 ਗੁਣਾ ਰੇਟ ਸਸਤਾ ਹੈ।
ਦਾ ਸਸਤਾ। ਠੀਕ ਹੈ, ਵੱਲ ਚੱਲਦੇ ਹਾਂ, ਸ਼ਹਿਦ ਵੀ ਪਏ ਨੇ ਤੁਹਾਡੇ ਕੋਲ।
ਹਾਂਜੀ, ਹਾਂਜੀ।
ਹਨਾ, ਕਿਉਂਕਿ ਠੰਡ ਦੇ ਵਿੱਚ ਸ਼ਹਿਦ ਇੱਕ ਬਹੁਤ ਦਵਾਈ ਹੁੰਦੀ ਹੈ ਇੱਕ ਤਰ੍ਹਾਂ ਦੀ।
ਬਿਲਕੁਲ ਜੀ, ਬਿਲਕੁਲ।
ਤੇ ਸ਼ਹਿਦ ਕਿੰਨੇ ਤਰ੍ਹਾਂ ਦਾ ਮਿਲਦਾ, ਉਹ ਵੀ ਹੁਣ ਜਾਣਕਾਰੀ ਦੇ ਦਿਓ।
ਸਾਡੇ ਪਾਸ ਨਾ ਜਿਹੜਾ ਸ਼ਹਿਦ ਹੈ, ਸਾਡੀ ਕੰਪਨੀ ਹੈ, ਇਹ ਬਹੁਤ ਬਿਹਤਰੀਨ ਆਰਗੈਨਿਕ ਸ਼ਹਿਦ ਹੈ।
ਠੀਕ ਹੈ ਜੀ।
ਕ੍ਰਿਸਟਲ ਹਨੀ।
ਓਕੇ, ਓਕੇ ਜੀ।
ਔਰ ਸਾਡੇ ਨਾ, ਸਾਡੀ ਇਹ ਗਾਰੰਟੀ ਹੋਊਗੀ ਵੀ ਤੁਸੀਂ ਸਾਡੇ ਕੋਲੋਂ ਸ਼ਹਿਦ ਲੈ ਜਾਓ, ਅਸੀਂ ਇਹ ਨਹੀਂ ਕਹਿੰਦੇ ਤੁਸੀਂ ਕਿਲੋ ਜਾਂ 2 ਕਿਲੋ ਲੈ ਕੇ ਜਾਓ।
ਠੀਕ ਹੈ ਜੀ।
ਤੁਸੀਂ ਸਾਡੇ ਕੋਲੋਂ ਛੋਟੀ ਪੈਕਿੰਗ ਲੈ ਜਾਓ, ਠੀਕ ਹੈ ਨਾ ਜੀ? ਸਾਨੂੰ 10 ਰੁਪਏ ਘੱਟ ਵੀ ਦੇ ਜਾਓ, ਲੇਕਿਨ ਇੱਕ ਵਾਰੀ ਸਾਡਾ ਸ਼ਹਿਦ ਇਸਤੇਮਾਲ ਕਰੋ ਔਰ ਤੁਸੀਂ ਆਪ ਅੰਦਾਜ਼ਾ ਲਗਾਓਗੇ ਵੀ ਸਾਨੇ, ਮੇਰੇ ਯਾਦ ਆ ਗਿਆ, ਇੱਕ ਨਾ ਮੇਰੇ ਕੋਲੇ 55 ਕੁ ਸਾਲ ਦੇ ਵੀਰ ਆਏ, ਉਹਨਾਂ ਨੇ ਨਾ ਇਹਦਾ ਟੇਸਟ ਕੀਤਾ ਮੇਰੇ ਵਾਲੇ ਸ਼ਹਿਦ ਦਾ, ਕ੍ਰਿਸਟਲ ਹਨੀ ਮੇਰਾ ਬ੍ਰਾਂਡ ਹੈ।
ਠੀਕ ਹੈ ਜੀ।
ਇਹਦਾ ਟੇਸਟ ਕੀਤਾ ਉਹਨਾਂ ਨੇ, ਰੱਬ ਦੀ ਕਸਮ ਉਹਨਾਂ ਨੇ ਮੈਨੂੰ ਇੱਕੋ ਹੀ ਗੱਲ ਕਹਿਤੀ, ਕਹਿੰਦੇ ਯਾਰ ਮੈਂਨੇ ਨਾ ਬਚਪਨ 'ਚ ਖਾਧਾ ਸੀ ਜਾਂ ਸ਼ਹਿਦ ਜਾਂ ਫਿਰ ਅੱਜ ਖਾਧਾ।
ਕਿਆ ਬਾਤ ਹੈ ਜੀ।
ਇਹ ਚੀਜ਼ ਹੁੰਦੀ ਹੈ ਕਿਉਂਕਿ ਸਾਨੂੰ ਨਾ ਅਸੀਂ ਇਹ 'ਚ ਨਾ ਤਾਂ ਪ੍ਰੀਜ਼ਰਵਰ ਕਿਸੇ ਤਰ੍ਹਾਂ ਦਾ, ਨਾ ਇਹਦੇ ਵਿੱਚ ਕੋਈ ਕੈਮੀਕਲ, ਲੇਕਿਨ ਰੱਬ ਦਾ ਸ਼ੁਕਰ ਹੈ ਵੀ ਸਾਡਾ ਜਿਹੜਾ ਸ਼ਹਿਦ ਹੈ, ਇਸ ਨੂੰ ਲੋਕਾਂ ਨੇ ਬਹੁਤ ਸਰਾਹਿਆ, ਬਹੁਤ ਜ਼ਿਆਦਾ, ਵੀ ਵਾਕਈ ਯਾਰ ਤੁਹਾਡਾ ਸ਼ਹਿਦ ਹੈ।
ਦੇਖੋ ਹੁਣ ਠੰਡ ਹੈ ਦੋਸਤੋ, ਦੇਖ ਸਕਦੇ ਹੋ। ਓਕੇ, ਤੇ ਸਾਹਿਬ ਸ਼ਹਿਦ ਦੇ ਬਾਰੇ ਤੁਸੀਂ ਦੱਸਤਾ, ਜਿਵੇਂ ਆਹ ਸ਼ਹਿਦ ਦੀਆਂ ਬੋਤਲਾਂ ਦੇ ਵਿੱਚ ਆਹ ਚੀਜ਼ਾਂ ਪਈਆਂ ਨੇ, ਇਹ ਵੀ ਦੱਸ ਦਿਓ। ਹਾਂਜੀ, ਇਹਦਾ ਕੀ ਫਾਇਦਾ ਹੁੰਦਾ ਜੀ?
ਇਹ ਨਾ ਬ੍ਰਦਰ, ਜਿਵੇਂ ਕਹੀਏ ਹੁਣ ਆਹ ਵਾਲਾ ਸ਼ਹਿਦ ਹੈ, ਇਸੇ ਸ਼ਹਿਦ ਨੂੰ, ਇਹਨੂੰ ਕਸ਼ਮੀਰੀ ਸ਼ਹਿਦ ਕਹਿੰਦੇ ਹਾਂ ਅਸੀਂ।
ਠੀਕ ਹੈ ਜੀ।
ਇਸੇ ਸ਼ਹਿਦ ਨੂੰ ਅਸੀਂ ਇਸਤੇਮਾਲ ਕਰਦੇ ਹਾਂ, ਇਰਾਨੀ ਖਜੂਰ ਲੈ ਕੇ ਨਾ, ਖਜੂਰ ਦੇ ਵਿੱਚ ਮੁਰੱਬਾ ਟਾਈਪ ਪਾ ਦਿੰਦੇ ਆ।
ਠੀਕ ਹੈ ਜੀ।
ਇਹ ਖੂਨ ਬਣਾਉਣ ਦੇ ਵਿੱਚ ਬਹੁਤ ਕੰਮ ਕਰਦਾ ਹੈ, ਜੇ ਕਿਸੇ ਨੂੰ ਸਰਦੀ ਲੱਗੀ ਹੋਵੇ ਉਹਦੇ ਵਿੱਚ। ਇਸੇ ਤਰ੍ਹਾਂ ਅਸੀਂ ਆਹ ਦਾਖਾਂ ਦੇ ਵਿੱਚ, ਸੌਗੀ ਦੇ ਵਿੱਚ ਦੇਖੋ, ਇਹੀ ਸ਼ਹਿਦ।
ਤਾਂ ਹੀ ਮੈਂ ਕਿਹਾ ਵੀ ਸ਼ਹਿਦ ਨਹੀਂ, ਇਹ ਤਾਂ ਦਵਾਈ ਹੁੰਦੀ ਹੈ।
ਨਹੀਂ, ਬਿਹਤਰੀਨ ਹੈ ਜੀ। ਜੇ ਕਿਸੇ ਨੂੰ ਮੰਨ ਲਓ ਕਿਸੇ ਅਕਸਰ ਲੇਡੀਜ਼ ਦਾ ਖੂਨ ਘੱਟ ਬਣਦਾ ਹੁੰਦਾ ਹੈ ਜਾਂ ਮੰਨ ਲਓ ਕਿਸੇ ਦੀ ਕੋਈ ਬੱਚਿਆਂ ਨੂੰ ਖੂਨ ਘੱਟ ਬਣ ਜਾਂਦਾ ਹੈ, ਮੈਂ ਕਹਿੰਦਾ ਨਾ, ਮੇਰੀ ਗਰੰਟੀ ਹੈ, ਤੁਸੀਂ ਇਹ ਇੱਕ ਅੱਧਾ ਕਿਲੋ ਵਾਲੀ ਹੁੰਦੀ ਹੈ ਤੇ ਇੱਕ ਵਾਰੀ ਖਾ ਲਈ ਨਾ ਆਹ ਮੰਨ ਲਓ 2 ਕੁ ਮਹੀਨਿਆਂ ਦੇ ਵਿੱਚ, ਰੱਬ ਚਾਹੇ ਮੰਨ ਲਓ ਸਾਰਾ ਕੁਝ। ਇਸੇ ਤਰ੍ਹਾਂ ਆਂਵਲੇ ਦਾ ਦੇਖੋ।
ਅੱਛਾ ਜੀ, ਆਂਵਲੇ ਵਾਲਾ ਸ਼ਹਿਦ ਹੈ ਜੀ।
ਇਹ ਔਲਾ ਪਾਇਆ ਸੀ, ਮੰਨ ਲਓ ਨਾ ਜਿਵੇਂ ਕਹੀਏ ਇਹ ਕੁਛ ਨਹੀਂ ਹੈ ਵੀ ਕਿਸੇ ਕੋਈ ਕੰਪਨੀ ਦਾ ਕੋਈ ਉਹ ਨਹੀਂ, ਸਿਰਫ ਸਾਡਾ ਆਪਣਾ ਤਿਆਰ ਕੀਤਾ ਹੋਇਆ।
ਇਹ ਤੁਹਾਡਾ ਆਪਣਾ, ਮਤਲਬ ਸ਼ੁੱਧਤਾ ਦੀ ਤੁਹਾਡੀ ਆਪਣੀ ਗਰੰਟੀ।
ਕ੍ਰਿਸਟਲ ਹਨੀ ਦਾ। ਬਿਲਕੁਲ ਜੀ, ਬਿਲਕੁਲ। ਰੱਬ ਦਾ ਸ਼ੁਕਰ ਹੈ ਔਰ ਇਹ ਰੱਬ ਦਾ ਅਹਿਸਾਨ ਹੈ ਵੀ ਜਿਸ ਦਿਨ ਦਾ ਅਸੀਂ ਇਹ ਕਰ ਰਹੇ ਹਾਂ, ਸਾਡੇ ਕੋਲੇ ਜਿੰਨੇ ਵੀ ਖਾ ਲਿਆ ਅੱਜ ਤੱਕ ਉਹ ਯਾਦ ਕਰਦਾ ਵੀ ਆਹ ਹੈਗਾ ਯਾਰ ਕੋਈ ਕੁਆਲਿਟੀ।
ਓਕੇ, ਮਤਲਬ ਜਿਵੇਂ ਆਪਾਂ ਦੇਖਦੇ ਹਾਂ ਵੀ ਸ਼ੁੱਧਤਾ ਸਭ ਤੋਂ ਘੱਟ ਆਉਂਦੀ ਹੈ ਸ਼ਹਿਦ ਦੇ ਵਿੱਚ।
ਜੀ, ਜੀ।
ਲੋਕਾਂ ਨੂੰ ਇਹੀ ਡਰ ਹੁੰਦਾ, ਬਹੁਤ ਸਾਰੇ ਲੋਕ ਤਾਂ ਖਾਣਾ ਵੀ ਛੱਡ ਗਏ ਨਾ। ਕਿਵੇਂ? ਹਾਂ, ਚਲੋ ਤੁਰੋ ਤੇ। ਤੇ ਦੋਸਤੋ, ਇਹਨਾਂ ਦੀ ਸ਼ਹਿਦ ਬਾਰੇ ਤਾਂ ਮੈਂ ਵੀ ਤੁਹਾਨੂੰ ਕਹੂੰਗਾ, ਮੈਂ ਵੀ ਇਹਨਾਂ ਕੋਲੋਂ ਲੈ ਕੇ ਜਾਂਦਾ ਸ਼ਹਿਦ ਤੇ ਖਾਂਦੇ ਆ ਤੇ ਖਾਂਸੀ ਹੋ ਗਈ, ਜ਼ੁਕਾਮ ਹੋ ਗਿਆ, ਇਹ ਤੋਂ ਤੁਰੰਤ ਸਾਨੂੰ ਨਿਜਾਤ ਮਿਲ ਜਾਂਦੀ ਹੈ। ਇਹਦੇ ਵਿੱਚ ਜਿਵੇਂ ਇਹਨਾਂ ਨੇ ਮੈਨੂੰ ਦੱਸਿਆ ਸੀ, ਕਹਿੰਦੇ ਕਾਲੀ ਮਿਰਚ ਪਾ ਕੇ, ਥੋੜਾ ਆਦਾ ਪਾ ਕੇ ਇਹਨੂੰ ਤੁਸੀਂ ਟੇਸਟ ਕਰ ਲਓ, ਖਾਂਸੀ ਗਾਇਬ ਹੋ ਜਾਊਗੀ, ਜਿਵੇਂ ਅੱਜ ਕੱਲ ਬਹੁਤ ਚੱਲਦੀ ਆ। ਤੇ ਸ਼ਹਿਦ ਦੀ ਸ਼ੁੱਧਤਾ ਤਾਂ ਅਸੀਂ ਵੀ ਕੁਝ ਦੇਖੀ ਆ ਤੇ ਇਹ ਅਸੀਂ ਕਸਟਮਰ ਰਿਵਿਊ ਵੀ ਦੇ ਰਹੇ ਹਾਂ ਤੁਹਾਨੂੰ ਨਾਲ ਨਾਲ।
ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ, ਇਹਦੇ ਵਿੱਚ ਨਾ ਜੀ ਮਤਲਬ ਜਿਵੇਂ ਕਈ ਲੋਕਾਂ ਦਾ ਵਹਿਮ ਹੁੰਦਾ ਹੈ ਵੀ ਇਹ ਜੰਮ ਗਿਆ।
ਠੀਕ ਹੈ ਜੀ।
ਠੀਕ ਹੈ ਨਾ ਜੀ, ਜਾਂ ਇਹਦੇ ਵਿੱਚ ਐਕਸਪਾਇਰੀ ਡੇਟ ਕੀ ਹੈ।
ਓਕੇ।
ਤੁਸੀਂ ਮੇਰੇ ਵਾਲੇ ਸ਼ਹਿਦ ਦੇ ਉੱਪਰ ਐਕਸਪਾਇਰੀ ਡੇਟ ਬਹੁਤ ਘੱਟ ਦੇਖੋਗੇ। ਐਕਸਪਾਇਰੀ ਮਤਲਬ ਕਿ ਸ਼ਹਿਦ ਕੁਦਰਤੀ ਇੱਕ ਨਿਆਮਤ ਹੈ ਰੱਬ ਦੀ।
ਮਤਲਬ ਨੈਚੁਰਲ ਚੀਜ਼ ਦੀ ਐਕਸਪਾਇਰੀ ਨਹੀਂ ਹੁੰਦੀ।
ਇਹਦੀ ਐਕਸਪਾਇਰੀ ਕਿਤੇ ਨੂੰ ਤੁਸੀਂ 200 ਸਾਲ ਰੱਖ ਲਓ, ਇਹ ਖਰਾਬ ਹੀ ਨਹੀਂ ਹੁੰਦਾ ਹੈਗਾ।
ਠੀਕ ਹੈ ਜੀ।
ਜੇ ਇਹਦੇ ਵਿੱਚ ਮੈਂਨੇ ਐਕਸਪਾਇਰੀ ਪਾਤੀ, it means ਮੈਂਨੇ ਕੋਈ ਨਾ ਕੋਈ ਇਹਦੇ ਵਿੱਚ ਘਾਲਾ ਵਾਲਾ ਕੀਤਾ ਹੋਇਆ, ਕੁਛ ਤਾਂ ਪਾਇਆ ਹੋਇਆ ਹੈ ਬਸ।
ਠੀਕ ਹੈ ਜੀ, ਮਤਲਬ ਆਪਣਾ ਪਿਓਰ ਨੈਚੁਰਲ ਹੋਏਗਾ।
ਬਿਲਕੁਲ ਜੀ, 100%। ਅਸੀਂ ਕਹਿੰਦੇ ਲੈਬੋਰਟਰੀ ਦੇ ਟੈਸਟ ਕਰਾਓ, ਉਸ ਤੋਂ ਇਲਾਵਾ ਵੀ ਤੁਸੀਂ ਜਿੱਥੇ ਕਹੋਗੇ ਉੱਥੇ ਟੈਸਟ ਕਰਾਓ, ਪਰ ਸਾਡਾ ਸ਼ਹਿਦ ਇੱਕ ਵਾਰ। ਅੱਛਾ, ਸਾਡੇ ਰੇਟ, ਉਹੀ ਗੱਲ ਆ ਗਈ ਨਾ ਜੀ।
ਮੈਂ ਰੇਟ ਤੇ ਹੀ ਆਉਣ ਲੱਗਿਆ ਸੀ।
ਹਾਂ, ਜਿਹੜੇ ਸਾਡੇ ਰੇਟ ਨੇ, ਸਾਡੇ ਰੇਟ ਬੜੇ ਵਾਜਿਬ ਰੱਖੇ ਹੋਏ ਨੇ ਤਾਂ ਕਿ ਅਸੀਂ ਸਰਦੀਆਂ ਦੇ ਵਿੱਚ ਤਾਂ ਸ਼ਹਿਦ ਦਾ ਕੰਮ ਕਰ ਹੀ ਰਹੇ ਹਾਂ ਅਸੀਂ, ਇਨਸ਼ਾਅੱਲਾ ਅੱਲਾ ਰੱਖੇ ਤੰਦਰੁਸਤੀ, ਅਸੀਂ ਗਰਮੀਆਂ ਦੇ ਵਿੱਚ ਵੀ ਲੋਕਾਂ ਨੂੰ ਕਹਾਂਗੇ ਵੀ ਸ਼ਰਬਤ ਦੇ ਵਿੱਚ ਤੁਸੀਂ ਚੀਨੀ ਦੀ ਜਗ੍ਹਾ ਸ਼ਹਿਦ ਨੂੰ ਇਸਤੇਮਾਲ ਕਰੋ।
ਠੀਕ ਹੈ ਜੀ, ਕਿਉਂਕਿ ਰੇਟ ਕੀ ਨੇ, ਰੇਟ ਵੀ ਦੱਸ ਦਿਓ ਜੀ।
ਰੇਟ ਦੇਖੋ, ਮੈਂ ਤੁਹਾਨੂੰ ਦੱਸਦਾ, ਜਿਵੇਂ ਹੁਣ ਸਾਡੇ ਪਾਸ ਨਾ ਅੱਧਾ ਕਿਲੋ ਵਾਲੀ ਪੈਕਿੰਗ ਹੈ।
ਠੀਕ ਹੈ ਜੀ।
ਇਹ 'ਚ ਕਿਲੋ ਵਾਲੀ ਪੈਕਿੰਗ ਹੈ, ਸਾਡਾ ਸਿਰਫ ਔਰ ਸਿਰਫ ਕਿਲੋ ਦਾ ਰੇਟ 600 ਰੁਪਏ ਹੈ।
600 ਰੁਪਏ।
ਇਹੀ ਕੁਆਲਿਟੀ ਮੇਰੀ ਗਾਰੰਟੀ ਹੈ ਵੀ ਤੁਹਾਨੂੰ ਮੰਨ ਲਓ 600 ਤਾਂ ਕੀ ਕਹਿੰਦੇ ਆ, ਇਹ 1200 ਰੁਪਏ ਨੂੰ ਵੀ ਨਹੀਂ ਮਿਲਦੀ ਹੈਗੀ। ਕਈ ਕੰਪਨੀਆਂ ਐਸੀਆਂ ਨੇ ਜਿਨ੍ਹਾਂ ਦੇ ਵਿੱਚ ਇਹਦਾ ਰੇਟ 1600-1600 ਰੁਪਏ ਹੈ। ਤੁਸੀਂ ਨੈਟ ਤੇ ਕੱਢ ਕੇ ਦੇਖ ਲਓ। ਕਿ ਦਾਖਾਂ ਥੋੜ੍ਹੀਆਂ ਜਿਹੀਆਂ ਕੋਸਟਲੀ ਹੋਣ ਕਰਕੇ ਇਹਨੂੰ ਥੋੜਾ 50 ਕੁ ਰੁਪਏ ਅਸੀਂ ਐਕਸਟਰਾ ਲੈ ਕੇ ਆਉਂਦੇ ਹਾਂ। ਪਰ ਇਹ ਵੀ ਸਾਡਾ ਬਹੁਤ ਵਾਜਿਬ ਹੈ, ਮਤਲਬ ਹੋਰਾਂ ਦੇ ਅਕੋਰਡਿੰਗ ਸਾਡਾ।
ਬਾਕੀ ਦੋਸਤੋ, ਵਰਤ ਕੇ ਤੁਹਾਨੂੰ ਖੁਦ ਹੀ ਪਤਾ ਲੱਗ ਜਾਏਗਾ, ਹਨਾ? ਤੇ ਮੁਸਲਿਮ ਸਾਹਿਬ ਨੇ ਬਹੁਤ ਹੀ ਦੋ ਕਮਾਲ ਦੀਆਂ ਆਈਟਮਾਂ ਆਪਾਂ ਨੂੰ ਦੱਸੀਆਂ ਨੇ ਜੀ। ਲਾਸਟ ਦੇ ਵਿੱਚ ਜਿਹੜੇ ਲੋਕ ਹੁਣ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਸੁਨੇਹਾ ਦੇ ਦਿਓ ਆਪਦੇ ਵੱਲੋਂ।
ਦੇਖੋ ਜੀ, ਸੁਨੇਹਾ ਮੇਰਾ ਇਹ ਹੈ ਵੀ ਹਮੇਸ਼ਾ ਜਦੋਂ ਵੀ ਤੁਸੀਂ ਬਾਜ਼ਾਰ ਦੇ ਵਿੱਚ ਨਿਕਲਦੇ ਹੋ, ਤੁਸੀਂ ਇੱਕ ਤਾਂ ਸਸਤੀ ਦੇ ਚੱਕਰ 'ਚ ਨਾ ਪਵੋ, ਆਪਣੀ ਸਿਹਤ ਨਾਲ ਕਿਸੇ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਾ ਕਰੋ। ਦੂਸਰੀ ਬਾਤ, ਚਾਹੇ ਸ਼ਹਿਦ ਹੋਇਆ, ਚਾਹੇ ਹੋਇਆ ਅਤਰ, ਠੀਕ ਹੈ ਨਾ ਜੀ, ਇਹ ਦੋਨੋਂ ਡੁਪਲੀਕੇਟ ਵੀ ਆਉਂਦੇ ਨੇ। ਡੁਪਲੀਕੇਟ ਸ਼ਹਿਦ ਦਾ ਕੀ ਲਾਸ ਹੈ ਤੁਹਾਡੀ ਬਾਡੀ ਦੇ ਅੰਦਰ, ਜਿਹੜੇ ਜਦੋਂ ਉਹਨੇ ਜਾਣਾ ਹੈ, ਮੰਨ ਲਓ ਜਿਵੇਂ ਕਹਦੀਏ ਇੱਕ ਤਰ੍ਹਾਂ ਦੀ ਜ਼ਹਿਰ ਪੈਦਾ ਕਰ ਰਿਹਾ ਹੈ। ਔਰ ਇਸੇ ਤਰ੍ਹਾਂ ਜਿਹੜਾ ਓਰੀਜਨਲ ਅਤਰ ਹੈ, ਜਿਵੇਂ ਕਹੀਏ ਊਦ ਵਗੈਰਾ ਹੁੰਦੇ ਨੇ, ਇਹਨਾਂ ਨੂੰ ਹੀ ਇਸਤੇਮਾਲ ਕਰੋ। ਜਿੱਥੋਂ ਮਰਜ਼ੀ ਲਵੋ, ਮੈਂ ਨਹੀਂ ਕਹਿੰਦਾ ਜਿੱਥੋਂ ਮਰਜ਼ੀ ਖਰੀਦੋ, ਪਰ ਓਰੀਜਨਲ ਲਵੋ। ਓਰੀਜਨਲ ਖਰੀਦਣ ਦਾ ਸਭ ਤੋਂ ਬੜਾ ਬੈਨੀਫਿਟ ਇਹ ਹੁੰਦਾ ਵੀ ਤੁਸੀਂ ਉਹਨੂੰ ਚਾਹੇ ਸਕਿਨ ਤੇ ਯੂਜ਼ ਕਰ ਲਿਓ, ਤੁਹਾਡੀ ਸਾਲ ਨੂੰ, 1.5 ਸਾਲਾਂ ਨੂੰ ਜਾਂ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਸਕਿਨ ਦੇ ਉੱਪਰ ਕਿਸੇ ਤਰ੍ਹਾਂ ਸਾਈਡ ਇਫੈਕਟ ਨਾ ਹੋਵੇ।
ਸਾਈਡ ਇਫੈਕਟ ਨਾ ਹੋਵੇ, ਕਿਉਂਕਿ ਇਹ ਚੀਜ਼ਾਂ ਸਿਹਤ ਨਾਲੋਂ ਉੱਪਰ ਕੁਝ ਨਹੀਂ ਹੈਗਾ।
ਨਹੀਂ, ਕੁਝ ਨਹੀਂ ਹੈਗਾ ਜੀ।
ਕੀ ਬਾਤ ਹੈ ਜੀ।
ਕੁਝ ਨਹੀਂ ਹੈ।
ਤੇ ਸਾਹਿਬ, ਐਡਰੈਸ ਦੱਸ ਦਿਓ ਇੱਕ ਵਾਰੀ ਤੇ ਕੰਟੈਕਟ ਨੰਬਰ ਦੱਸ ਦਿਓ।
ਹਾਂ।
ਪਹੁੰਚਣਾ ਕਿੱਥੇ ਹੈ?
ਆਪਣਾ ਐਡਰੈਸ ਹੈਗਾ ਜੀ Malerkotla ਦੇ ਵਿੱਚ ਲਾਲ ਬਾਜ਼ਾਰ ਮਿਊਨਿਸਪਲ ਕੌਂਸਲ ਹੈ, ਨਗਰ ਕੌਂਸਲ ਮਤਲਬ, ਮਿਊਨਿਸਪਲ ਕੌਂਸਲ ਦੇ ਬਿਲਕੁਲ ਆਪੋਜ਼ਿਟ ਅਤਰਜ਼ ਅਲ ਹਰਮ ਬਾਏ ਸਿਆਮਾ ਅਤਰਜ਼। 7707880564 ਸਾਡਾ ਨੰਬਰ ਹੈ। ਤੁਸੀਂ ਸਾਨੂੰ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਸਾਡੇ ਕੋਲੋਂ ਅਤਰ ਮੰਗਵਾ ਲਓ, ਊਦ ਮੰਗਵਾ ਲਓ, ਸ਼ਹਿਦ ਮੰਗਵਾ ਲਓ, ਕੁਝ ਵੀ ਮੰਗਵਾ ਲਓ। ਅੱਛਾ, ਸਾਡਾ ਕੋਈ ਐਕਸਟਰਾ ਚਾਰਜ ਨਹੀਂ ਹੁੰਦਾ ਹੈਗਾ। ਮਤਲਬ ਜਿਵੇਂ ਕਹੀਏ ਨਾ ਆਪਾਂ ਸ਼ਿਪਿੰਗ ਚਾਰਜ ਨਾ ਸਾਡਾ ਇਨਕਲੂਡ ਹੁੰਦਾ ਹੈ।
ਸਾਰਾ ਕੁਝ include ਠੀਕ ਹੈ ਜੀ।
ਉੱਪਰ ਸਾਰਾ ਸਾਡਾ ਲਿਖਿਆ ਹੁੰਦਾ ਹੈ।
ਠੀਕ ਹੈ ਜੀ।
ਤੁਸੀਂ ਕਿਹੜੇ ਕਿਹੜੇ ਸਾਡੇ ਪੇਜ ਨੇ, ਤਕਰੀਬਨ 40-42 ਪੇਜ ਨੇ ਸਾਡੇ।
ਠੀਕ ਹੈ ਜੀ।
ਤੁਸੀਂ ਉਹਨਾਂ ਦੇ ਉੱਪਰ ਸਰਚ ਕਰ ਸਕਦੇ ਹੋ ਮਤਲਬ।
ਸਾਰਾ ਇਹਦੇ ਤੇ, ਹਾਂਜੀ।
ਜੇ ਕੁਝ ਵੀ ਨਾ ਮਿਲੇ, ਕਿ ਕੁਝ ਵੀ ਨਾ ਮਿਲੇ, ਮੇਰਾ ਨਾਮ ਹੈਗਾ ਜੀ ਮੁਸਲਿਮ ਸਿਆਮਾ, MUSLIM SAYAMA।
ਮੁਸਲਿਮ।
ਇਹਨੂੰ ਤੁਸੀਂ ਗੂਗਲ ਦੇ ਉੱਪਰ ਕਰਕੇ ਸਰਚ ਕਰੋ,
ਸਰਚ ਮਾਰ ਲਿਓ, ਤੁਹਾਨੂੰ ਰਿਵਿਊ ਵੀ ਲੋਕਾਂ ਦਾ ਪਤਾ ਲੱਗ ਜਾਣਗੇ ਤੇ ਇਹਨਾਂ ਦੇ ਜਿਹੜੇ ਫਰਮ ਹੈ ਉਹਦਾ ਵੀ ਪਤਾ ਲੱਗ ਜਾਏਗਾ।
ਲੋਕਾਂ ਦਾ ਵੀ ਪਤਾ ਚੱਲ ਉਹਦਾ ਵੀ ਪਤਾ ਚੱਲ।
ਤੇ ਮੁਸਲਿਮ ਸਾਹਿਬ, ਬਹੁਤ ਹੀ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਬਹੁਤ
ਬਹੁਤ ਸੱਚੀਆਂ ਸੁੱਚੀਆਂ ਜਿਹੀਆਂ ਤੁਸੀਂ ਗੱਲਾਂ ਕੀਤੀਆਂ ਨੇ ਤੇ ਮੈਨੂੰ ਉਮੀਦ ਹੈ ਜਿਨ੍ਹਾਂ ਨੇ ਤੁਹਾਨੂੰ ਦੇਖਿਆ ਉਹਨਾਂ ਨੂੰ ਵੀ ਵਧੀਆ ਲੱਗਿਆ ਹੋਵੇਗਾ।
Thank you very much.
ਤੇ ਦੋਸਤੋ, ਇਹੀ ਉਮੀਦ ਦੇ ਨਾਲ ਆਪਾਂ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਹੱਸਦੇ ਰਹੋ, ਵਸਦੇ ਰਹੋ, ਤਾਂ ਕਿ ਜਿਹੜੀਆਂ ਓਰੀਜਨਲ ਚੀਜ਼ਾਂ ਨੇ, ਜਿਵੇਂ ਮੁਸਲਿਮ ਸਾਹਿਬ ਨੇ ਕਿਹਾ, ਆਪਾਂ ਉਹ ਵਰਤੀਏ ਤੇ ਸਾਡੀ ਸਿਹਤ ਤੋਂ ਉੱਪਰ ਕੁਝ ਨਹੀਂ ਹੁੰਦਾ, ਹਨਾ। ਮਿਲਦੇ ਆ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਜਲਦੀ। ਧੰਨਵਾਦ।